ਗੁੱਡ ਮਾਰਨਿੰਗ ਜੀ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ। ਕਿਵੇਂ ਹੋ ਜੀ? ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਵੀ ਠੀਕ ਹਾਂ। Welcome ਹੈ ਜੀ ਤੁਹਾਡਾ ਮੇਰੇ YouTube channel K P Dhariwal ਦੇ ਵਿੱਚ। ਸੋ ਹੋਰ ਸੁਣਾਓ ਜੀ, ਅੱਜ ਤੋਂ ਤਾਂ ਲੇਡੀਜ਼ ਦੀ ਰੁਟੀਨ ਸ਼ੁਰੂ ਆ, ਕਿਉਂਕਿ ਬੱਚਿਆਂ ਦੇ ਸਕੂਲ ਖੁੱਲ੍ਹ ਗਏ। ਹੁਣ ਆਪਣੀ ਵੀ ਰੁਟੀਨ ਸ਼ੁਰੂ ਆ ਤੇ ਬੱਚਿਆਂ ਦੀ ਵੀ ਰੁਟੀਨ ਸ਼ੁਰੂ ਆ। ਸੋ ਬਸ ਹੁਣ ਮੈਂ ਵੀ ਬੱਚਿਆਂ ਲਈ ਲੰਚ ਵਗੈਰਾ ਬਣਾ ਕੇ ਹਟੀ ਸੀਗੀ ਤੇ ਅੱਜ ਮੈਂ ਲੰਚ 'ਚ ਬੱਚਿਆਂ ਨੂੰ ਬਣਾਈ ਸੀਗੀ ਨਿਊਟਰੀ, ਕਿਉਂਕਿ ਹੁਣ ਨਾ ਗਰਮੀ ਹੈਗੀ ਆ, ਕੁਝ ਸਮਝ ਨਹੀਂ ਆਉਂਦਾ ਵੀ ਕੀ ਬਣਾਈਏ। ਘੀਆ, ਤੋਰੀਆਂ ਵਗੈਰਾ ਤਾਂ ਬੱਚੇ ਖਾਂਦੇ ਨਹੀਂ, ਇਸ ਕਰਕੇ ਫਿਰ ਮੈਂ ਲੰਚ ਦੇ ਵਿੱਚ ਅੱਜ ਇਹਨਾਂ ਦਾ ਟਿਫਨ ਵਗੈਰਾ ਦੇ ਵਿੱਚ ਫਿਰ ਮੈਂ ਇਹੀ ਪਾਤਾ ਸੀਗਾ ਨਿਊਟਰੀ ਵਗੈਰਾ। ਬਸ ਕਦੇ ਨਿਊਟਰੀ ਪਾ ਦਿਓ, ਕਦੇ ਸੁੱਕੇ ਆਲੂ ਵਗੈਰਾ ਪਾ ਦਿਓ, ਇਹੀ ਕੁਛ ਹੈ ਹੁਣ ਤਾਂ। ਆ ਫੜੋ ਜੀ ਆਪਣਾ ਟਿਫਨ ਰੱਖੋ, ਬੋਟਲ ਵਗੈਰਾ ਚੱਕੋ ਆਪਣੀਆਂ। ਹੋਰ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਜਾ ਕੇ ਸਬਸਕ੍ਰਾਈਬ ਕਰੋ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਸਾਨੂੰ। ਸੋ ਬੱਚੇ ਚੱਲੇ ਨੇ ਜੀ ਹੁਣ ਸਕੂਲ। ਹੁਣ ਮਿਲਾਂਗੇ ਆਪਾਂ ਬੱਚਿਆਂ ਨੂੰ ਸਵਾ ਦੋ ਵਜੇ, ਕਿਉਂਕਿ ਦੋ ਵਜੇ ਹੁੰਦੀ ਇਹਨਾਂ ਨੂੰ ਛੁੱਟੀ। ਬਾਕੀ ਠੀਕ ਆ, ਪਰ ਮੇਰੇ ਬੇਟੇ ਦਾ ਬਾਹਲਾ ਔਖਾ ਹੈ, ਇਹਦਾ ਜਮਾਂ ਜੀ ਨਹੀਂ ਕਰਦਾ ਸਕੂਲ ਜਾਣ ਨੂੰ। ਸੋ ਬਾਏ ਬਾਏ ਬੱਚਿਓ, ਮਿਲਦੇ ਹਾਂ ਸਵਾ ਦੋ ਵਜੇ। ਪਹਿਲਾ ਦਿਨ ਆ, ਹੁਣ ਪੜ੍ਹ ਪੁੜ੍ਹ ਵੀ ਲਿਓ, ਕਿਤੇ ਗੱਲਾਂ ਹੀ ਮਹੀਨੇ ਦੀਆਂ ਮਾਰੀ ਜਾਓ, ਅਸੀਂ ਆਹ ਕੀਤਾ, ਅਸੀਂ ਆਹ ਕੀਤਾ। ਘਰ ਦਾ ਕੰਮਕਾਰ ਸਾਰਾ ਡਨ ਹੋ ਚੁੱਕਿਆ, ਕਿਚਨ ਵਗੈਰਾ ਸਾਫ਼ ਕਰਤੀ, ਝਾੜੂ ਪੋਚਾ ਕਰ ਲਿਆ ਆਪਾਂ। ਸੋ ਆਪਾਂ ਨਹਾ ਵੀ ਲਏ ਜੀ, ਆਪਾਂ ਫ੍ਰੀ ਹੋ ਚੁੱਕੇ ਹਾਂ। ਬਸ ਕੰਘੀ ਵਗੈਰਾ ਕਰ ਲਈਏ, ਥੋੜ੍ਹਾ ਮੂੰਹ ਮੱਥ ਸਵਾਰ ਲਈਏ, ਫਿਰ ਦੁਬਾਰਾ ਚਾਹ ਬਣਾਵਾਂਗੇ। ਧਾਰੀਵਾਲ ਸਾਹਿਬ ਜੀ ਬੱਚਿਆਂ ਨੂੰ ਛੱਡ ਕੇ ਆ ਕੇ ਦੁਬਾਰਾ ਪੈ ਗਏ ਸੀ, ਨਾਲੇ ਇਹਨਾਂ ਨੂੰ ਉਠਾ ਲਈਏ, ਨਾਲੇ ਹੁਣ ਚਾਹ ਵਗੈਰਾ ਬਣਾ ਲਈਏ। ਧਾਰੀਵਾਲ ਸਾਹਿਬ ਜੀ ਉੱਠ ਗਏ ਨੇ, ਸੋ ਆਪਾਂ ਹੁਣ ਚਾਹ ਧਰ ਲਈਏ। ਇੱਕ ਸਾਈਡ 'ਤੇ ਦੁੱਧ ਨੂੰ ਉਬਾਲੀ ਵੀ ਦੇ ਲਈਏ, ਕਿਉਂਕਿ ਹੁਣ ਗਰਮੀ ਦਾ ਮੌਸਮ ਹੈ, ਦੁੱਧ ਕਈ ਵਾਰ ਜਲਦੀ ਸਾਡਾ ਦੋਧੀ ਪਾ ਜਾਂਦਾ, ਕਈ ਵਾਰ ਦਸ ਵਜੇ ਤੱਕ ਨਹੀਂ ਆਉਂਦਾ। ਸੋ ਆਜੋ ਫਿਰ, ਜਿਹਨੇ ਜਿਹਨੇ ਚਾਹ ਪੀਣੀ ਆ ਜੀ, ਬਣਾਈਏ ਚਾਹ। ਹਾਂਜੀ ਜੀ, ਆਪਾਂ ਹੁਣ ਲੱਗੇ ਸੀਗੇ ਦੁਪਹਿਰ ਵਾਸਤੇ ਰੋਟੀ ਬਣਾਉਣ। ਲੰਚ ਟਾਈਮ ਹੋ ਜਾਂਦਾ, ਫਿਰ ਪਹਿਲਾਂ ਹੀ ਬਣਾ ਕੇ ਰੱਖ ਲੈਂਦੀ ਹਾਂ, ਫਿਰ ਇੱਕ ਡੇਢ ਵਜੇ ਖਾ ਲਈਦੀ ਆ। ਤੇ ਇੱਧਰ ਮੈਂ ਸ਼ਾਮ ਵਾਸਤੇ ਦਾਲ ਭਿਓ ਕੇ ਰੱਖਤੀ ਪਹਿਲਾਂ ਹੀ, ਮਾਹਾਂ ਦੀ ਦਾਲ ਭਿਓ ਕੇ ਰੱਖੀ ਅੱਜ ਮੈਂ, ਸ਼ਾਮ ਨੂੰ ਬਣਾਉਣੀ ਹੈ। ਤੇ ਨਾ ਪਹਿਲਾਂ ਭਿਓ ਕੇ ਰੱਖ ਦੋ, ਫਿਰ ਇਹ ਨਾ ਵਧੀਆ ਬਣ ਜਾਂਦੀ, ਨਾਲੇ ਛੇਤੀ ਬਣ ਜਾਂਦੀ ਹੈ, ਨਾਲੇ ਗੈਸ ਵੀ ਜ਼ਿਆਦਾ ਫਿਰ ਨਹੀਂ ਫੁੱਕਦਾ ਹੈਗਾ। ਤਾਂ ਹੁਣ ਬਸ ਰੋਟੀ ਵਗੈਰਾ ਬਣਾ ਲਈਏ, ਫਿਰ ਬੱਚੇ ਆਉਣਗੇ ਦੋ ਵਜੇ ਤੇ ਬੱਚੇ ਆ ਕੇ ਲੰਚ ਵਗੈਰਾ ਕਰਨਾ ਹੋਇਆ ਕਰ ਲੈਣਗੇ। ਵੈਸੇ ਤਾਂ ਲੈ ਕੇ ਜਾਂਦੇ ਨੇ, ਬੇਟਾ ਹੀ ਕਈ ਵਾਰ ਖਾਂਦਾ ਹੁੰਦਾ ਆ ਕੇ, ਬੇਟੀਆਂ ਕਈ ਵਾਰ ਨਹੀਂ ਵੀ ਖਾਂਦੀਆਂ, ਸ਼ਾਮ ਨੂੰ ਕੁਛ ਨਾ ਕੁਛ ਖਾ ਲੈਂਦੀਆਂ ਨੇ। ਫਿਰ ਲੰਚ ਕਰਨ ਲੱਗੇ ਮਿਲਦੇ ਆ ਫਿਰ। ਆ ਗਿਆ ਜੀ ਸ਼ਰਾਰਤੀ ਸਕੂਲ ਤੋਂ। ਜਿਹੜੇ ਜਿਹੜੇ ਇਹਨੂੰ ਮਿਸ ਕਰਦੇ ਸੀ, ਅੱਜ ਦੇਖ ਲਓ।
ਕਿਆ ਹੈ, ਕਿਵੇਂ ਰਿਹਾ ਦਿਨ? ਓਕੇ ਓਕੇ ਸੀ ਕਿ ਗੁੱਡ ਸੀ? ਸਮਝੋ ਬਸ, ਸਮਝ ਲਓ ਸਾਰੇ ਜਿੱਦਾਂ ਦਾ ਦਿਨ ਅੱਜ ਰਿਹਾ ਹੋਣਾ ਸਵਾ ਮਹੀਨੇ ਬਾਅਦ। ਗਾਇਸ, ਤੁਸੀਂ ਵੀ ਸਮਝ ਲਿਓ। ਲੰਚ ਵਗੈਰਾ ਕਰਕੇ ਆਪਾਂ ਥੋੜੇ ਟਾਈਮ ਲਈ ਰੈਸਟ ਕਰਨ ਲੱਗ ਗਏ ਸੀ, ਸੌਂ ਗਏ ਸੀਗੇ। ਸੋ ਹੁਣ ਮੈਂ ਉੱਠੀ ਆ, ਹੁਣ ਆਪਾਂ ਪੀਵਾਂਗੇ ਚਾਹ। ਨਾਲੇ ਫਿਰ ਮੈਂ ਜਿਹੜੀ ਦਾਲ ਭਿਉਂਤੀ ਹੋਈ ਸੀਗੀ, ਆਹ ਦੇਖੋ ਫੁੱਲ ਜਾਂਦੀ ਹੈ ਨਾ ਦਾਲ ਭਿਉਂ ਕੇ। ਨਾਲੇ ਫਿਰ ਹੁਣ ਬਣੂਗੀ ਵੀ ਛੇਤੀ। ਨਾਲੇ ਹੁਣ ਦਾਲ ਧਰਦੀ ਹੈ, ਤੜਕਾ ਵਗੈਰਾ ਕੱਟ ਲਈਏ, ਆਟਾ ਵਗੈਰਾ ਗੁੰਨ ਕੇ ਰੱਖ ਦਈਏ। ਫਿਰ ਦੋ ਘੜੀ ਥੋੜ੍ਹਾ ਟਾਈਮ ਬਾਹਰ ਨਿਕਲ ਕੇ ਗਲੀ ਦੇ ਵਿੱਚ ਸੈਰ ਕਰਾਂਗੇ, ਤੇ ਕਿਉਂਕਿ ਥੋੜ੍ਹੀ ਜਿਹੀ ਹਵਾ ਵੀ ਚੱਲਦੀ ਪਈ ਅੱਜ, ਨਹੀਂ ਤਾਂ ਗਰਮੀ ਬਹੁਤ ਜ਼ਿਆਦਾ ਵਾ। ਪੀਓ ਜੀ ਫਿਰ ਚਾਹ, ਨਾਲ ਪਾਰਲੇ ਜੀ ਦੇ ਬਿਸਕੁਟ। ਮੇਰੇ ਤਾਂ ਪਾਰਲੇ ਜੀ ਦੇ ਬਿਸਕੁਟ ਹੀ ਫੇਵਰੇਟ ਆ ਜੀ ਚਾਹ ਦੇ ਨਾਲ। ਕਿਹਨੂੰ ਦੇਖੋ ਜੀ ਮੇਰੀ ਬਾਗਬਾਨੀ, ਮੈਂ ਹਰੀਆਂ ਮਿਰਚਾਂ ਦੇਖਣ ਆਈ ਸੀ ਵੀ ਲੱਗੀਆਂ ਹੋਈਆਂ ਕਿ ਨਹੀਂ। ਸ਼ਿਮਲਾ ਮਿਰਚਾਂ ਵਗੈਰਾ ਦੇ ਪੌਦੇ ਲੱਗੇ ਤਾਂ ਹੋਏ ਨੇ, ਪਰ ਨਾ ਸਹੀ ਨਹੀਂ ਆ, ਥੋੜ੍ਹੀਆਂ ਜਿਹੀਆਂ ਐਵੇਂ ਦੀਆਂ ਹੋਈ ਜਾਂਦੀਆਂ ਨੇ, ਰੈੱਡ ਰੈੱਡ ਜਿਹੀਆਂ ਵਿੱਚੋਂ ਖਰਾਬ ਜਿਹੀਆਂ ਜਿਵੇਂ ਹੋ ਜਾਂਦੀਆਂ ਨੇ ਨਾ। ਕਿ ਹਰੀਆਂ ਮਿਰਚਾਂ ਦੇਖ ਕੇ ਤੋੜ ਕੇ ਲਿਆਈਏ ਦਾਲ 'ਚ ਪਾਉਣ ਨੂੰ, ਲੱਗੀਆਂ ਹੋਈਆਂ ਨੇ ਦੇਖੋ, ਵਧੀਆ ਲੱਗਦੀਆਂ ਨੇ ਘਰ ਦੀ ਹਰ ਇੱਕ ਸਬਜ਼ੀ। ਹਾਏ ਲਓ, ਧੁੱਪ ਦੇ ਵਿੱਚ ਬੈਟ ਬਾਲ ਬਸ ਖੇਲੋ ਮੇਰੇ ਨਾਲ, ਹੁਣ ਕਿਹੜਾ ਕੋਈ ਵਿਹਲਾ ਭਾਈ ਇਹਦੇ ਨਾਲ ਖੇਡਣੇ ਨੂੰ। ਸੋ ਮੈਂ ਥੋੜ੍ਹੀਆਂ ਜਿਹੀਆਂ ਤੋਂ ਤਿੰਨ ਚਾਰ ਕੁ ਮਿਰਚਾਂ ਹੀ ਤੋੜੂੰਗੀ ਦਾਲ 'ਚ ਪਾਉਣ ਨੂੰ। ਘੀਆ ਵਗੈਰਾ ਹਲੇ ਲੱਗਿਆ ਕੁਛ ਨਹੀਂ, ਬੇਲ ਇੰਨੀ ਵੱਧ ਗਈ ਹੈ, ਨਾ ਕਰੇਲੇ ਲੱਗੇ ਨੇ, ਨਾ ਘੀਆ, ਨਾ ਤੋਰੀਆਂ, ਕੁਛ ਨਹੀਂ ਲੱਗਿਆ, ਸਿਰਫ ਭਿੰਡੀਆਂ ਹੀ ਲੱਗਦੀਆਂ ਨੇ ਜਾਂ ਸਾਗ। ਸਾਗ ਵੀ ਲੱਗ ਹਟਿਆ। ਆਹ ਦੇਖ ਲਓ ਹੁਣ ਲੱਗਿਆ ਹੋਇਆ ਇਕੱਲਾ ਹੀ ਖੇਡਣ। ਗਰਮੀ ਇੰਨੀ ਜ਼ਿਆਦਾ ਹੋਈ ਪਈ ਆ ਨਾ, ਹੱਦ ਤੋਂ ਵੱਧ ਗਰਮੀ ਹੋਈ ਪਈ ਹੈ। ਸੋ ਇੱਕ ਆ ਖੇਤਾਂ ਨੂੰ ਪਾਣੀ ਵਗੈਰਾ ਲੱਗਿਆ ਹੋਇਆ, ਇਹਨਾਂ ਨੇ ਜ਼ਿਆਦਾ ਗਰਮੀ ਕੀਤੀ ਹੋਈ ਹੈ। ਚਰੀ ਬੀਜੀ ਹੋਈ ਹੈ ਖੇਤਾਂ ਵਾਲਿਆਂ ਨੇ। ਸੋ ਧੁੱਪ ਹੈ, ਮਿਰਚਾਂ ਮੈਂ ਤੋੜ ਲਈਆਂ, ਬਸ ਥੋੜ੍ਹੀ ਜਿਹੀ ਲਾਲ ਮਿਰਚ ਪਾਵਾਂਗੇ, ਹਰੀ ਮਿਰਚ ਪਾਵਾਂਗੇ।
ਚਾਹ ਵਗੈਰਾ ਆਪਾਂ ਪੀ ਲਈ, ਆਟਾ ਗੁੰਨ ਲਿਆ, ਤੜਕਾ ਕੱਟ ਲਿਆ। ਸੋ ਹੁਣ ਮੈਂ ਦਾਲ ਨੂੰ ਤੜਕਾ ਲਾ ਕੇ ਰੱਖੂੰਗੀ। ਸੋ ਅੱਜ ਦਾ ਵਲੌਗ ਸਿਰਫ ਆਪਣਾ ਇੰਨਾ ਕੁ ਹੈ ਜੀ। ਜੇ ਕਿਸੇ ਵੀ ਵਜ੍ਹਾ ਕਰਕੇ ਤੁਹਾਨੂੰ ਵਲੌਗ ਵਧੀਆ ਲੱਗਿਆ ਤੇ ਕਮੈਂਟ ਸ਼ੇਅਰ ਜ਼ਰੂਰ ਕਰਿਓ, ਤੇ ਜਿਨ੍ਹਾਂ ਨੇ ਚੈਨਲ ਨੂੰ ਨਹੀਂ ਸਬਸਕ੍ਰਾਈਬ ਕੀਤਾ, ਉਹ ਜਾ ਕੇ ਚੈਨਲ ਨੂੰ ਸਬਸਕ੍ਰਾਈਬ ਕਰੋ, ਬੈਲ ਆਈਕਨ ਜ਼ਰੂਰ ਪ੍ਰੈਸ ਕਰਕੇ ਰੱਖੋ ਤਾਂ ਜੋ ਤੁਹਾਨੂੰ ਆਉਣ ਵਾਲੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਮਿਲ ਸਕਣ। ਸੋ ਠੀਕ ਹੈ ਜੀ, ਫਿਰ ਮਿਲਦੇ ਹਾਂ ਆਪਾਂ ਨੈਕਸਟ ਵਲੌਗ ਦੇ ਵਿੱਚ। ਬਾਏ ਬਾਏ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ।